harjinder singh dhami ਹੋਰਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਹੈ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਜੀ।
ਪਰ ਮੈਨੂੰ ਅਫਸੋਸ ਹੋਇਆ ਕਿ ਉਹਨਾਂ ਨੇ ਅਸਤੀਫਾ ਦਿੱਤਾ ਕਿਉਂ? ਇਹਦਾ ਮਤਲਬ ਕਿ ਉਹ ਉਸ ਜਿਹੜੀ ਅਸੀਂ ਗੱਲ ਕਹਿੰਦੇ ਆ ਕਿ ਸ਼੍ਰੀ ਅਕਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਹਸਤੀ ਹੋਣੀ ਚਾਹੀਦੀ ਹੈ, ਅੱਜ ਉਹਨੇ ਦੱਸ ਦਿੱਤਾ ਕਿ ਉਹ ਸੱਚੀ ਮੁੱਚੀ ਗੁਲਾਮ ਨੇ।
ਹੂੰ ਬੀਬੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਧਾਮੀ ਸਾਹਿਬ ਦਾ ਅਸਤੀਫਾ ਹੋ ਗਿਆ ਹੈ, ਅੱਗੇ ਹੁਣ ਕੀ ਚਰਚਾਵਾਂ ਹੋਣਗੀਆਂ, ਕੀ ਕੁਝ ਬਦਲਾਅ ਆਏਗਾ ਜੀ?
ਦੇਖੋ, ਮੈਂ ਸਮਝਦੀ ਹਾਂ ਕਿ ਬੜੀ ਉਹਨਾਂ ਨੇ ਬੁਜ਼ਦਿਲੀ ਦਿਖਾਈ ਹੈ।
ਜੀ।
ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਬਹੁਤ ਵੱਡੀ ਗਰਿਮਾ ਉਸ ਕੁਰਸੀ ਦੀ ਹੈ ਤੇ ਉਸ ਕੁਰਸੀ ਦੀਆਂ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ।
ਜੀ।
ਅੱਜ ਉਹਨਾਂ ਨੇ ਸ਼੍ਰੀ akal takht ਸਾਹਿਬ ਨੂੰ ਵੀ ਬੇਮੁਖ ਹੋ ਗਏ, ਪੰਥ ਨੂੰ ਵੀ ਬੇਮੁਖ ਹੋ ਗਏ ਤੇ ਜਿਹੜੇ ਆਕਾ ਸੀ ਉਹਨਾਂ ਨੂੰ ਖੁਸ਼ ਕਰਨ ਵਾਸਤੇ ਗੁਲਾਮੀ ਦੀ ਜੰਜੀਰ ਹੀ ਪਹਿਨੀ ਰੱਖੀ।
ਹੂੰ
ਉਹ ਡਿਸੀਜਨ ਮੇਕਰ ਬਣ ਹੀ ਨਹੀਂ ਸਕੇ, ਨਾ ਉਹਨਾਂ ਨੇ ਆਪਣੀ ਡਿਸਾਈਡਿੰਗ ਪਾਵਰ ਦਿਖਾਈ ਹੈ।
ਹੂੰ ਜੀ।
ਜਿਹੜੀ ਕੁਰਸੀ ਹੈ ਜੀ, ਉਹ ਮੰਗਦੀ ਹੈ ਕਿ ਬੰਦਾ ਉੱਥੇ ਤੋਂ ਬੈਠਾ ਡਿਸੀਜਨ ਮੇਕਰ ਹੋਵੇ ਔਰ ਸਟਰੋਂਗ ਫੈਸਲੇ ਲਵੇ।
ਕਿ ਧਾਮੀ ਸਾਹਿਬ ਨੇ ਜਿਹੜੀ ਉਹ ਕੁਰਸੀ ਦੀ ਮਰਿਆਦਾ ਉਹਨੂੰ ਕਾਇਮ ਨਹੀਂ ਰੱਖਿਆ, ਔਕੜ ਦੇ ਵੇਲੇ ਉਹ ਭੱਜ ਗਏ। ਉਹਨਾਂ ਦੀਆਂ ਭਾਵਨਾਵਾਂ ਦੇ ਇਸ ਵੇਲੇ ਧਾਮੀ ਸਾਹਿਬ ਚੱਲਣਾ ਨਹੀਂ ਚਾਹੁੰਦੇ ਸੀ। ਧਾਮੀ ਸਾਹਿਬ ਦੇ ਵਿਅਕਤੀਗਤ ਜੀਵਨ ਬਾਰੇ ਮੈਂ ਪਹਿਲਾਂ ਵੀ ਕਿਹਾ ਕਿ ਉਹ ਕਾਫੀ ਸ਼ਰੀਫ ਸ਼ਖਸੀਅਤ ਸਨ।
harjinder singh dhami ਹੋਰਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਹੈ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਇਸ ਨੇ ਨਵੀਂ ਚਰਚਾ ਨੂੰ ਜਨਮ ਦੇ ਦਿੱਤਾ ਹੈ। bibi jagir kaur ਹੋਰੀ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਨੇ। ਬੀਬੀ ਜੀ, ਸਵਾਗਤ ਹੈ ਤੁਹਾਡਾ D five channel Punjabi ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਧਾਮੀ ਸਾਹਿਬ ਦਾ ਅਸਤੀਫਾ ਹੋ ਗਿਆ ਹੈ, ਅੱਗੇ ਹੁਣ ਕੀ ਚਰਚਾਵਾਂ ਹੋਣਗੀਆਂ, ਕੀ ਕੁਝ ਬਦਲਾਅ ਆਏਗਾ ਜੀ?
ਦੇਖੋ, ਮੈਂ ਸਮਝਦੀ ਹਾਂ ਕਿ ਬੜੀ ਉਹਨਾਂ ਨੇ ਬੁਜ਼ਦਿਲੀ ਦਿਖਾਈ ਹੈ।
ਜੀ।
ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਬਹੁਤ ਵੱਡੀ ਗਰਿਮਾ ਉਸ ਕੁਰਸੀ ਦੀ ਹੈ ਤੇ ਉਸ ਕੁਰਸੀ ਦੀਆਂ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਨੇ।
ਜੀ। ਹੂੰ
ਉਹ ਇੱਕ ਕੜੀ ਬਣ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਚਾ ਸਕਦੇ ਸੀਗੇ ਤੇ ਸ਼੍ਰੋਮਣੀ ਸ਼੍ਰੀ akal takht ਸਾਹਿਬ ਦੀ ਜਿਹੜੀ ਪ੍ਰਭੂ ਸੱਤਾ, ਉਹਦੀ ਸਰਵਉੱਚਤਾ, ਉਹਦੇ ਸਿਧਾਂਤ ਜਿਹੜੇ ਹੈ ਉਹਨੂੰ ਸਾਰੇ ਥਾਵਾਂ ਤੇ ਲਾਗੂ ਕਰਵਾ ਕੇ ਤੇ ਉਹਦੀ ਸਰਵਉੱਚਤਾ ਵਿੱਚ ਆਪਣੀ ਬੜੀ ਵੱਡੀ ਭੂਮਿਕਾ ਨਿਭਾ ਸਕਦੇ ਸੀ।
ਹੂੰ ਹੂੰ ਜੀ।
ਅੱਜ ਉਹਨਾਂ ਨੇ ਸ਼੍ਰੀ akal takht ਸਾਹਿਬ ਨੂੰ ਵੀ ਬੇਮੁਖ ਹੋ ਗਏ, ਪੰਥ ਨੂੰ ਵੀ ਬੇਮੁਖ ਹੋ ਗਏ ਤੇ ਜਿਹੜੇ ਆਕਾ ਸੀ ਉਹਨਾਂ ਨੂੰ ਖੁਸ਼ ਕਰਨ ਵਾਸਤੇ ਗੁਲਾਮੀ ਦੀ ਜੰਜੀਰ ਹੀ ਪਹਿਨੀ ਰੱਖੀ।
ਹੂੰ ਜੀ।
ਉਹ ਡਿਸੀਜਨ ਮੇਕਰ ਬਣ ਹੀ ਨਹੀਂ ਸਕੇ, ਨਾ ਉਹਨਾਂ ਨੇ ਆਪਣੀ ਡਿਸਾਈਡਿੰਗ ਪਾਵਰ ਦਿਖਾਈ ਹੈ।
ਹੂੰ ਜੀ।
ਜਿਹੜੀ ਕੁਰਸੀ ਹੈ ਜੀ, ਉਹ ਮੰਗਦੀ ਹੈ ਕਿ ਬੰਦਾ ਉੱਥੇ ਤੋਂ ਬੈਠਾ ਡਿਸੀਜਨ ਮੇਕਰ ਹੋਵੇ ਔਰ ਸਟਰੋਂਗ ਫੈਸਲੇ ਲਵੇ, ਕਿਉਂਕਿ ਅੱਜ ਉਹਨਾਂ ਨੂੰ ਚਾਹੀਦਾ ਸੀਗਾ ਕਿ ਜਿਹੜਾ ਉਹਨਾਂ ਸ਼੍ਰੀ akal takht ਸਾਹਿਬ ਤੋਂ ਦੋ ਦਸੰਬਰ ਦਾ ਫੈਸਲਾ ਹੋਇਆ ਸੀ, ਉਹ ਇਨ ਬਿਨ ਲਾਗੂ ਕਰਵਾਉਂਦੇ, ਤੇ ਉਹ ਲਾਗੂ ਕਰਵਾਉਂਦੇ ਤੇ ਆਪਣੇ ਆਪ ਹੀ ਸ਼੍ਰੋਮਣੀ ਅਕਾਲੀ ਦਲ ਵੀ ਪੈਰਾਂ ਤੇ ਖੜਾ ਹੋ ਜਾਣਾ ਸੀਗਾ, ਤੇ ਸ਼੍ਰੀ akal takht ਸਾਹਿਬ ਜੀ ਦਾ ਜੋ ਇਤਿਹਾਸਕ ਤੌਰ ਦੇ ਉੱਤੇ ਲੋਕਾਂ ਵਿੱਚ ਇੱਕ ਬੜੀ ਵੱਡੀ ਧਾਕ ਗਈ ਸੀ, ਉਹ ਵੀ ਜਿਹੜੀ ਸੀ ਅੱਜ ਸਾਨੂੰ ਅੱਜ ਉਹਦੀ ਇੰਪੋਰਟੈਂਸ ਬਣ।
ਹੂੰ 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 ਜੀ।
ਪਰ ਮੈਨੂੰ ਅਫਸੋਸ ਹੋਇਆ ਕਿ ਉਹਨਾਂ ਨੇ ਅਸਤੀਫਾ ਦਿੱਤਾ ਕਿਉਂ? ਇਹਦਾ ਮਤਲਬ ਕਿ ਉਹ ਉਸ ਜਿਹੜੀ ਅਸੀਂ ਗੱਲ ਕਹਿੰਦੇ ਆ ਕਿ ਸ਼੍ਰੀ ਅਕਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਹਸਤੀ ਹੋਣੀ ਚਾਹੀਦੀ ਹੈ, ਅੱਜ ਉਹਨੇ ਦੱਸ ਦਿੱਤਾ ਕਿ ਉਹ ਸੱਚੀ ਮੁੱਚੀ ਗੁਲਾਮ ਹੈ।
ਹੂੰ ਜੀ।
ਅੱਜ ਉਹਨੇ ਦੱਸ ਦਿੱਤਾ ਕਿ ਪੋਲੀਟੀਕਲ ਪ੍ਰੈਸ਼ਰ ਉੱਥੇ ਰਹਿੰਦਾ ਹੈ।
ਹੂੰ
ਅੱਜ ਉਹਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਹੈ।
ਜੀ।
ਤੇ ਜਿਹੜਾ ਬੰਦਾ ਇਹ ਕੁਰਸੀ ਤੇ ਬੈਠ ਕੇ ਵੀ ਉਸ ਕੁਰਸੀ ਦੀ ਮਹੱਤਤਾ ਨੂੰ ਨਹੀਂ ਸਮਝਦਾ, ਤੇ ਫਿਰ ਕੀ ਫਾਇਦਾ ਸੀਗਾ ਇਹਨੂੰ ਕੁਰਸੀ ਲੈਣ ਦੀ?
ਹੂੰ
ਇਹਦਾ ਮਤਲਬ ਸ਼ਰਤਾਂ ਵਿੱਚ ਹੀ ਬੈਠਾ ਸੀ ਨਾ ਉੱਥੇ ਉਹ, ਉਹਨੇ ਸ਼ਰਤਾਂ ਲਾ ਕੇ ਬਿਠਾਇਆ ਹੋ ਗਿਆ ਵੀ ਜੋ ਅਸੀਂ ਕਵਾਂਗੇ ਤੂੰ ਉਹੀ ਕਰ ਸਕਦਾ।
ਜੀ। ਹੂੰ
ਇੱਕ ਵੀ ਸ਼੍ਰੀ akal takht ਸਾਹਿਬ ਹੁਕਮਨਾਮਾ।
ਜੀ। ਅ ਬੀਬੀ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਡੇ ਨਾਲ ਰਾਬਤਾ ਕਾਇਮ ਕਰਨ ਵਾਸਤੇ। ਤੁਹਾਡਾ ਪ੍ਰਤੀਕਰਮ ਸਾਡੇ ਕੋਲ ਆ ਗਿਆ ਹੈ। ਢਿੱਲੋਂ ਸਾਹਿਬ, ਥੋੜੇ ਜਿਹੇ ਸ਼ਬਦਾਂ ਦੇ ਵਿੱਚ ਤੁਹਾਡਾ ਜਿਹੜਾ ਪ੍ਰਤੀਕਰਮ ਉਹ ਜਾਣਾਂਗੇ।
ਮਿਹਰਬਾਨੀ।
ਧਰਮਿੰਦਰ ਜੀ, ਜਿਵੇਂ bibi jagir kaur ਹੋਰਾਂ ਨੇ ਕਿਹਾ, ਕਰਨੈਲ ਸਿੰਘ ਪੰਜੋਲੀ ਨੇ ਕਿਹਾ ਜਾਂ ਹੋਰਾਂ ਨੇ ਕਿਹਾ ਕਿ ਧਾਮੀ ਸਾਹਿਬ ਨੇ ਜਿਹੜੀ ਉਹ ਕੁਰਸੀ ਦੀ ਮਰਿਆਦਾ ਉਹਨੂੰ ਕਾਇਮ ਨਹੀਂ ਰੱਖਿਆ, ਔਕੜ ਦੇ ਵੇਲੇ ਉਹ ਭੱਜ ਗਏ ਨੇ। ਉਹ ਕਹਿੰਦੇ ਕਿ ਮੈਂ ਅਸਤੀਫਾ ਦੇਣਾ ਹੀ ਚੰਗਾ ਸਮਝਿਆ। ਇਹਦਾ ਮਤਲਬ ਕਿ ਜਿਹੜੇ ਸਿਆਸੀ ਆਕਾ ਪਿੱਛੇ ਬੈਠ ਕੇ ਕੁਝ ਕਰ ਰਹੇ ਸਨ, ਉਹਨਾਂ ਦੀਆਂ ਭਾਵਨਾਵਾਂ ਦੇ ਇਸ ਵੇਲੇ ਧਾਮੀ ਸਾਹਿਬ ਚੱਲਣਾ ਨਹੀਂ ਚਾਹੁੰਦੇ ਸੀ। ਧਾਮੀ ਸਾਹਿਬ ਦੇ ਵਿਅਕਤੀਗਤ ਜੀਵਨ ਬਾਰੇ ਮੈਂ ਪਹਿਲਾਂ ਵੀ ਕਿਹਾ ਕਿ ਉਹ ਕਾਫੀ ਸ਼ਰੀਫ ਸ਼ਖਸੀਅਤ ਸਨ, ਪਰ ਜਿਵੇਂ ਇੱਕ ਹੱਦ ਹੋ ਗਈ, ਉਹ ਹੱਦ ਟੱਪ ਗਈ ਸੀ, ਜਿਹਦੇ ਤੋਂ harjinder singh dhami ਸਾਹਿਬ ਨੇ ਫਿਰ ਆਪਣਾ ਅਸਤੀਫਾ ਦੇਤਾ।
ਹੂੰ
ਚੰਗਾ ਹੁੰਦਾ ਕਿ ਇਸ ਵੇਲੇ ਸੰਕਟ ਦੇ ਮੌਕੇ ਸੱਚ ਨੂੰ ਸੱਚ ਕਹਿ ਕੇ ਜਿਹੜਾ ਵੀ ਸੱਚ ਹੈ, ਮਰਿਆਦਾ ਹੈ ਉਸ ਅਹੁਦੇ ਦੀ, ਉਹਦੇ ਤੇ ਜੇ ਪਹਿਰਾ ਦਿੰਦੇ ਤਾਂ ਮੈਂ ਸਮਝਦਾ ਕਿ ਜ਼ਿਆਦਾ ਵਧੀਆ ਹੋਣਾ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।